ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਦਰਸ਼ਕੋ, ਤੁਸੀਂ ਜੁੜ ਚੁੱਕੇ ਹੋ Kattu Virasat Channel ਨਾਲ। ਤੁਸੀਂ ਜਾਣਦੇ ਹੋ ਕਿ ਅਸੀਂ ਪੰਜਾਬ ਦੀ Virasat ਨੂੰ ਹੀ ਆਪਣੇ ਚੈਨਲ ਦੇ ਉੱਤੇ ਸ਼ੋਅ ਕਰਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਵੱਗ ਬਾਰੇ ਜਾਣਕਾਰੀ ਦੇ ਰਹੇ ਹਾਂ। ਵੱਗ ਤੋਂ ਕੀ ਭਾਵ ਹੈ? ਕਿਸੇ ਟਾਈਮ ਪੰਜਾਬ ਦੇ ਵਿੱਚ ਜਦੋਂ ਹਲਾਂ ਨਾਲ ਖੇਤੀ ਹੁੰਦੀ ਸੀ ਤਾਂ ਹਰ ਕਿਸਾਨ ਦੇ ਘਰ ਵਿੱਚ ਗਊ ਰੱਖੀ ਹੁੰਦੀ ਸੀ ਤੇ ਉਹਨਾਂ ਗਊਆਂ ਦੇ ਜਿਹੜੇ ਵੱਛੇ ਹੁੰਦੇ ਸੀ, ਉਹਨਾਂ ਨੂੰ ਹਲਾਂ ਦੇ ਵਿੱਚ ਜੋੜਿਆ ਜਾਂਦਾ ਤੇ ਗਊ ਦਾ ਜਿਹੜਾ ਦੁੱਧ ਸੀ, ਉਹਨੂੰ ਘਰਾਂ ਦੇ ਵਿੱਚ ਇਸਤੇਮਾਲ ਕਰਦੇ ਸੀ। ਸਮੇਂ ਅਨੁਸਾਰ ਜਿਹੜੀਆਂ ਚੀਜ਼ਾਂ ਨੇ ਉਹ ਚੇਂਜ ਹੁੰਦੀਆਂ ਰਹਿੰਦੀਆਂ ਨੇ। ਤੇ ਅੱਜ ਜਿਹੜੇ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਗਾਵਾਂ ਨੂੰ ਦਿਖਾਉਣ। ਇਹ ਜਿਹੜੀਆਂ ਗਾਵਾਂ ਨੇ, ਇਹਨਾਂ ਦੇ ਵਿੱਚ ਰਾਜਸਥਾਨੀ ਗਾਵਾਂ ਨੇ, ਇਹ ਖਾਕੀ ਰੰਗ ਦੀਆਂ ਨੇ। ਤੇ ਇਹ ਵੀ ਜਿਹੜੇ ਲੋਕ ਨੇ, ਇਹ ਕਾਫੀ ਦੂਰੋਂ ਰਾਜਸਥਾਨ ਦੇ ਵਿੱਚੋਂ ਜਾਂ ਇੱਧਰ ਫਾਜ਼ਿਲਕਾ ਅਬੋਹਰ ਦੇ ਇਲਾਕੇ ਚੋਂ ਇਸ ਇਲਾਕੇ ਵੱਲ, ਜਿਵੇਂ ਕਿ ਸਾਡਾ ਜਿਹੜਾ ਜ਼ਿਲ੍ਹਾ ਬਰਨਾਲਾ ਹੈ, ਇਹ ਪਿੰਡ ਕੱਟੂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਭਰਾ ਨੇ ਇਹ ਆਪਦੀਆਂ ਗਾਈਆਂ ਲੈ ਕੇ ਆ ਰਹੇ ਨੇ, ਕਿਉਂਕਿ ਜਦੋਂ ਇਹ ਕੁਦਰਤ ਦਾ ਕਾਨੂੰਨ ਹੈ, ਜਿਹੋ ਜਿਹਾ ਕਿਤੇ ਦਾ ਕੋਈ ਪੌਣ ਪਾਣੀ ਹੈ, ਉਸੇ ਤਰ੍ਹਾਂ ਦੇ ਪੌਣ ਪਾਣੀ ਦੇ ਅਨੁਸਾਰ ਹੀ ਪੇੜ ਪੌਦੇ, ਪਸ਼ੂ ਪੰਛੀ ਕੁਦਰਤ ਨੇ ਪੈਦਾ ਕੀਤੇ ਨੇ। ਤੇ ਇੱਧਰ ਜਿਹੜਾ ਰਾਜਸਥਾਨ ਦਾ ਇਲਾਕਾ ਹੈ, ਭਾਵ ਜਿਹੜਾ ਖੁਸ਼ਕ ਇਲਾਕਾ ਹੈ, ਉੱਥੇ ਉਸ ਤਰ੍ਹਾਂ ਦੀ ਹਰਿਆਵਲ ਨਹੀਂ ਹੁੰਦੀ। ਤੇ ਉਸ ਹਰਿਆਵਲ ਤੋਂ ਜਿਹੜੀਆਂ ਇਹ ਗਾਵਾਂ ਨੇ ਜਾਂ ਊਠ ਨੇ ਤੇ ਉਸ ਤਰ੍ਹਾਂ ਦੇ ਜਿਹੜੇ ਜਾਨਵਰ ਆ ਉੱਥੇ ਕੁਦਰਤ ਨੇ ਪੈਦਾ ਕੀਤੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹਰਿਆਵਲ ਬਹੁਤ ਹੁੰਦੀ ਹੈ ਤੇ ਇੱਥੇ ਜਿਵੇਂ ਮੱਝਾਂ ਦੀ ਵਿਸ਼ੇਸ਼ਤਾ ਹੈ, ਇਵੇਂ ਜਿਵੇਂ ਰਾਜਸਥਾਨ ਦੇ ਵਿੱਚ ਗਾਵਾਂ ਦੀ ਵਿਸ਼ੇਸ਼ਤਾ ਹੈ। ਤੇ ਅਸੀਂ ਸਿਰਫ ਇਸ ਜਾਣਕਾਰੀ ਲਈ ਇਹ ਛੋਟੀ ਵੀਡੀਓ ਬਣਾਈ ਹੈ ਕਿ ਜਿਹੜੀਆਂ ਗਾਵਾਂ ਦਾ ਝੁੰਡ ਹੁੰਦਾ ਹੈ, ਉਹਨੂੰ ਵੱਗ ਕਹਿੰਦੇ ਨੇ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਸਾਡੇ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਹੋਏ ਨੇ। ਉਹਨੇ ਆਪਦੀਆਂ ਜਿਹੜੀਆਂ ਕਵਿਤਾਵਾਂ ਦੇ ਵਿੱਚ ਗਾਵਾਂ ਦਾ, ਮੱਝਾਂ ਦਾ, ਖੇਤਾਂ ਦਾ ਬੜਾ ਅੱਛਾ ਵਰਣਨ ਕੀਤਾ ਹੈ। ਤੇ ਅਸੀਂ ਇਹ ਜਿਹੜੀ ਛੋਟੀ ਵੀਡੀਓ ਬਣਾਈ ਹੈ ਤੇ ਇਹਦਾ ਸਾਡਾ ਮਕਸਦ ਇਹੀ ਹੈ ਕਿ ਜਿਹੜੇ ਸਾਡੇ ਅੱਜ ਦੇ ਛੋਟੇ ਬੱਚੇ ਆ ਜਾਂ ਨੌਜਵਾਨ ਹੈ, ਉਹ Virasat ਨਾਲ ਜੁੜੇ ਰਹਿਣ। ਤੇ ਤੁਹਾਡਾ ਸਭ ਦਾ ਧੰਨਵਾਦ।